ਪੰਜਾਬ ਦੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਸੈਦਪੁਰਾ ਦੇ ਰਹਿਣ ਵਾਲੇ ਸੁਖਦੇਵ ਸਿੰਘ ਉਰਫ ਸੁੱਖਾ ਬਾਬਾ ਦਾ ਕੱਦ 7 ਫੁੱਟ 5 ਇੰਚ ਹੈ ਅਤੇ ਉਸ ਦਾ ਭਾਰ 208 ਕਿਲੋ ਹੈ। ਉਹ ਦਿਨ ਵਿੱਚ 6 ਲੀਟਰ ਦੁੱਧ, 10 ਤੋਂ 12 ਰੋਟੀਆਂ, ਦਹੀਂ, ਲੱਸੀ, ਮੱਖਣ, ਦੇਸੀ ਘਿਓ ਖਾਂਦਾ ਹੈ। ਉਹ ਬਹੁਤ ਭਾਰੀ ਚੀਜ਼ਾਂ ਨੂੰ ਬੜੀ ਆਸਾਨੀ ਦੇ ਨਾਲ ਚੁੱਕ ਲੈਂਦਾ ਹੈ। ਸੁੱਖਾ ਬਾਬਾ ਦੇ ਨਾਮ ਕਈ ਵਰਲਡ ਰਿਕਾਰਡ ਵੀ ਦਰਜ ਹਨ, ਜਿਨ੍ਹਾਂ ਵਿੱਚ Web World Record, America Book of World। ਸੁੱਖਾ ਬਾਬਾ ਹੁਣ ਦਲੇਰ ਖਾਲਸਾ ਗਰੁੱਪ ਦੇ ਨਾਲ ਜੁੜੇ ਹਨ ਅਤੇ ਕਾਫੀ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਆਪਣੇ ਜੋਹਰ ਦਿਖਾ ਚੁੱਕੇ ਹਨ। ਸੁੱਖਾ ਬਾਬਾ 14 ਮੋਟਰਸਾਈਕਲਾਂ ਨੂੰ ਇੱਕ ਸਾਰ ਰੋਕ ਲੈਂਦੇ ਹਨ ਅਤੇ ਦੋ ਕਾਰਾਂ ਨੂੰ ਇਕੱਠੇ ਰੋਕ ਲੈਂਦੇ ਹਨ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਨਾਮ ਸੁਖਦੇਵ ਸਿੰਘ ਹੈ ਜੀ ਤੇ ਇਲਾਕੇ ਵਿੱਚ ਸੁੱਖਾ ਬਾਬਾ ਕਹਿੰਦੇ ਨੇ ਜੀ।
ਤੇ ਕਿੰਨਾ ਤੁਹਾਡਾ ਜਿਹੜਾ ਹੈ ਕੱਦ ਕਾਠ ਕਿੰਨਾ?
ਕੱਦ ਕਾਠ 7 ਫੁੱਟ 5 ਇੰਚ ਹੈ ਜੀ।
ਤੇ ਕਿਹੜੇ ਕਿਹੜੇ ਤੁਹਾਡੇ ਨਾਮ ਜਿਹੜੇ ਰਿਕਾਰਡ ਹੋਏ ਨੇ, ਕਿੱਦਾਂ ਕਿੱਦਾਂ ਦੇ ਤੁਸੀਂ ਸਟੰਟ ਕਰ ਸਕਦੇ ਹੋ?
ਸਟੰਟ ਦੇਖੋ ਜੀ, ਜਿੱਦਾਂ ਕਿ ਛੇ ਕਿਰਪਾਨਾਂ ਮੇਰੀ ਚੈਸਟ ਦੇ ਉੱਪਰ ਰੱਖ ਕੇ ਬੈਂਡ ਕੀਤੀਆਂ ਜਾਂਦੀਆਂ ਨੇ ਜੀ, ਤੇ 14 ਬੁਲਟ ਮੋਟਰਸਾਈਕਲ ਬਾਹਾਂ ਦੇ ਨਾਲ ਰੋਕੇ ਨੇ, ਦੋ ਗੱਡੀਆਂ ਬਾਹਾਂ ਦੇ ਜ਼ੋਰ ਨਾਲ ਰੋਕੀਆਂ ਗਈਆਂ ਜੀ। ਯਾਨੀ ਕਿ ਜ਼ਿਆਦਾਤਰ ਜ਼ੋਰ ਦੇ ਹੀ ਸਟੰਟ ਹੁੰਦੇ ਨੇ ਜੀ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੋ ਇੰਨਾ ਲੰਬਾ ਕੱਦ ਹੈ?
ਮਾਣ ਬਹੁਤ ਮਹਿਸੂਸ ਹੁੰਦਾ ਜੀ, ਜਦੋਂ ਪਿਆਰੇ ਮਿਲਦੇ ਨੇ ਤਾਂ ਬੜਾ ਫਖਰ ਹੁੰਦਾ ਜੀ ਆਪਣੇ ਆਪ 'ਤੇ।
ਕੀ ਕਹਿੰਦੇ ਹੁੰਦੇ ਨੇ ਲੋਕਾਂ ਦਾ, ਕੀ ਉਸ ਸਮੇਂ ਰਿਐਕਸ਼ਨ ਹੁੰਦਾ, ਕੀ ਕਹਿੰਦੇ ਨੇ?
ਰਿਐਕਸ਼ਨ ਲੋਕੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਪਹਿਲਾਂ ਸੁਣਿਆ ਸੀ ਕਿ ਪਿਛਲੇ ਸਮਿਆਂ ਦੇ ਵਿੱਚ ਸਿੰਘ ਇੱਦਾਂ ਦੇ ਹੁੰਦੇ ਸੀ, ਪਰ ਅੱਜ ਅੱਖੀਂ ਦੇਖਿਆ ਅਤੇ ਉਹ ਕਹਿੰਦੇ ਸਾਨੂੰ ਬੜਾ ਮਨ ਨੂੰ ਸਕੂਨ ਮਿਲਿਆ।
ਹੁਣ ਤੱਕ ਕਿਹੜੇ ਕਿਹੜੇ ਤੁਹਾਨੂੰ ਕੰਟਰੀ ਜਾਣ ਦਾ ਮੌਕਾ ਮਿਲ ਚੁੱਕਾ?
ਅਸੀਂ 2 ਵਾਰ ਸਿੰਗਾਪੁਰ ਜਾ ਆਏ ਜੀ ਅਤੇ ਇੱਕ ਟੂਰ ਮਲੇਸ਼ੀਆ ਦਾ ਲਾਇਆ ਏ ਅਤੇ ਹੁਣ ਇੱਕ ਫਿਰ ਤਿਆਰੀ ਹੈ ਜੀ ਅਗਲੇ ਟੂਰ ਦੀ।
ਤੇ ਖੁਰਾਕ ਕੀ ਕੀ ਰਹਿੰਦੀ ਤੁਹਾਡੀ?
ਖੁਰਾਕ ਤਾਂ ਜੀ ਦੇਖੋ ਡੇਲੀ ਦਾ 6 ਲੀਟਰ ਦੁੱਧ ਹੈ ਜੀ, 2 ਟਾਈਮ ਪ੍ਰਸ਼ਾਦਾ ਛਕਦੇ ਹਾਂ ਅਤੇ ਬਾਕੀ ਦੁੱਧ, ਦਹੀਂ, ਲੱਸੀ ਆਪਣੇ ਘਰ ਦਾ ਜੀ।
ਅੱਛਾ, ਇੰਨਾ ਲੰਬਾ ਕੱਦ ਦੇ ਨਾਲ ਜ਼ਿੰਦਗੀ ਦੇ ਵਿੱਚ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ ਜੀ, ਦਿੱਕਤਾਂ ਤਾਂ ਇਹੀ ਆਉਂਦੀਆਂ ਕਿ ਟਰੈਵਲ ਕਰਨਾ ਬੜਾ ਮੁਸ਼ਕਲ ਹੈ, ਚਾਹੇ ਜਿੱਡੀ ਮਰਜ਼ੀ ਗੱਡੀ ਹੋਵੇ ਬੜਾ ਔਖਾ ਹੋ ਜਾਂਦਾ ਜੀ।
ਕੱਪੜੇ ਵਗੈਰਾ
ਸੀਟਾਂ ਨਹੀਂ ਸੈੱਟ ਦੀਆਂ ਮਿਲਦੀਆਂ। ਕੱਪੜੇ ਤਾਂ ਜ਼ਿਆਦਾਤਰ ਰੈਡੀਮੇਡ ਮੈਂ 14-15 ਕੁ ਸਾਲ ਦੀ ਉਮਰ ਦੇ ਵਿੱਚ ਪਾਉਣੇ ਬੰਦ ਕਰਤੇ ਸੀ ਜੀ, ਕਿਉਂਕਿ ਪੈਂਦੇ ਹੀ ਨਹੀਂ ਤੇ।
ਤੇ ਬੂਟ ਵਗੈਰਾ ਮਿਲ ਜਾਂਦੇ ਨੇ ਆਰਾਮ ਨਾਲ?
ਨਹੀਂ ਜੀ ਨਹੀਂ, ਬੂਟ ਜਲੰਧਰ ਸਪੈਸ਼ਲ ਬਣਦੇ ਨੇ ਜੀ, 24 ਨੰਬਰ ਦੇ ਬੂਟ ਨੇ ਜੀ, ਛੇਤੀ ਕੋਈ ਹੱਥੇ ਨਹੀਂ ਪਾਉਂਦਾ। ਇਹ ਵੀ ਇੱਕੋ ਇੱਕ ਨੇ ਜਿਹੜੇ ਬੜੀ ਔਖੀ ਹਾਮੀ ਭਰੀ ਉਹਨਾਂ ਨੇ।
ਤੇ ਬਚਪਨ ਦਾ ਸਫ਼ਰ ਕਿੱਦਾਂ ਰਿਹਾ ਤੁਹਾਡਾ ਸਕੂਲ ਟਾਈਮ ਦਾ?
ਸਕੂਲ ਟਾਈਮ ਦਾ ਸਮਾਂ ਚੰਗਾ ਵੀ, ਕਿਉਂਕਿ ਉਹ ਸਮਾਂ ਅੱਜ ਯਾਦ ਕਰਦੇ ਹਾਂ, ਉਹ ਸਮਾਂ ਕਹਿੰਦੇ ਹੁੰਦੇ ਨੇ ਵਾਪਸ ਨਹੀਂ ਆਉਂਦਾ ਜੋ ਸਕੂਲ ਦਾ ਸਮਾਂ ਹੁੰਦਾ।
ਕੀ ਕਹਿੰਦੇ ਸੀ ਬੱਚੇ ਤੁਹਾਡੇ ਨਾਲ ਖੇਲਣ ਨੂੰ ਤਿਆਰ ਹੋ ਜਾਂਦੇ ਸੀ ਉਸ ਸਮੇਂ 'ਚ?
ਖੇਲਣ ਦੇ ਵਿੱਚ ਤਾਂ ਜੀ ਦੇਖੋ, ਪਹਿਲਾਂ ਵੀ ਕਹਿ ਕੇ ਹਟਿਆ ਕਿ ਖੇਲਣ ਦੇ ਵਿੱਚ ਤਾਂ ਕੋਈ ਤਿਆਰ ਹੀ ਨਹੀਂ ਦਾ ਹੁੰਦਾ, ਨਾ ਕਬੱਡੀ ਦੇ ਵਿੱਚ ਨਾ ਕ੍ਰਿਕਟ ਦੇ ਵਿੱਚ। ਉਹ ਕਹਿੰਦੇ ਛੇਤੀ ਕਾਬੂ ਹੀ ਨਹੀਂ ਆਉਂਦਾ। ਬੈਟਿੰਗ ਦੇ ਵਿੱਚ ਮੈਂ ਛੇਤੀ ਛੇਤੀ ਆਊਟ ਨਹੀਂ ਤਾਂ ਹੁੰਦਾ ਅਤੇ ਕਬੱਡੀ ਦੇ ਵਿੱਚ ਮੈਂ ਛੇਤੀ ਰੁਕਦਾ ਹੈ ਨਹੀਂ ਤਾਂ।
ਘਰ ਦੇ ਕੀ ਕਹਿੰਦੇ ਹੁੰਦੇ ਨੇ ਇੰਨਾ ਲੰਬਾ ਕੱਦ ਕਰਕੇ? ਕਦੀ ਘਰ ਦੇ ਕਹਿੰਦੇ ਨੇ ਯਾਰ ਬੜਾ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਹੀ ਲੰਬਾ ਕੱਦ ਹੈ, ਕਦੀ ਕਿਹਾ ਮਾਂ ਬਾਪ ਨੇ?
ਨਹੀਂ, ਕਦੇ ਨਹੀਂ ਜੀ, ਮਾਂ ਪਿਓ ਨੇ ਅੱਜ ਤੱਕ ਨਹੀਂ ਕਿਹਾ ਜੀ।
ਕਿਤੇ ਘਰ ਦਾ ਜਿਵੇਂ ਬੈੱਡ ਹੋ ਗਿਆ, ਮੰਜਾ, ਤੁਹਾਡੇ ਮਾਤਾ ਜੀ ਇੱਕ ਵਾਰੀ ਦੱਸਦੇ ਕਿ ਮੰਜਾ ਟੁੱਟ ਜਾਂਦਾ ਜਿੱਥੇ ਬਹਿੰਦੇ,
ਮਾਂ ਫਿਰ ਹਲਕੇ ਮੰਜੇ ਤਾਂ ਟੁੱਟੇ ਜਾਂਦੇ ਨੇ ਜੀ, ਮੰਜੇ ਤਾਂ ਅਸੀਂ ਮਲੇਸ਼ੀਆ ਵੀ ਤੋੜ ਆਏ।
ਉੱਥੇ ਹਰਜਾਨਾ ਭਰਨਾ ਪਿਆ ਫਿਰ?
ਨਹੀਂ ਜੀ ਨਹੀਂ, ਉਹ ਕਮੇਟੀ ਕਹਿੰਦੇ ਕੋਈ ਗੱਲ ਨਹੀਂ, ਉਹ ਕਹਿੰਦੇ ਸਾਡੀ ਉਹ ਗਲਤੀ ਆ।
ਅੱਛਾ, ਕਦੀ ਫਿਲਮਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤੁਹਾਨੂੰ? ਕਦੀ ਆਫਰ ਆਈ ਹੋਵੇ ਇੰਨੇ ਲੰਬੇ ਕੱਦ ਕਰਕੇ?
ਆਫਰ ਆਈ ਸੀ ਜੀ ਇੱਕ ਵਾਰੀ, ਪੰਜਾਬੀ ਮੂਵੀ ਸੀ ਕੋਈ, ਅਤੇ ਉਹਨਾਂ ਨੇ ਜਾਣੀ ਕਿ ਡਿਮਾਂਡ ਰੱਖੀ ਸੀ ਕਿ ਕੇਸ ਖੋਲ੍ਹ ਕੇ, ਅਤੇ ਮੈਂ ਉਹਦੇ ਬਾਰੇ ਨਾ ਕਰਤੀ ਜੀ, ਕਿਉਂਕਿ ਸਿੱਖੀ ਤੋਂ ਉੱਪਰ ਕੁਝ ਨਹੀਂ, ਆਪਣੇ ਗੁਰੂ ਤੋਂ ਉੱਪਰ ਕੁਝ ਨਹੀਂ। ਜੇ ਕਦੇ ਮੌਕਾ ਮਿਲਿਆ ਸਿੱਖੀ ਸਰੂਪ ਦੇ ਵਿੱਚ ਜ਼ਰੂਰ ਕਰਾਂਗੇ ਜੀ।
ਅੱਛਾ, ਕਿੱਦਾਂ ਦੇ ਤੁਸੀਂ ਹੋਰ ਜਿੱਦਾਂ ਕਿ ਤੁਸੀਂ ਦੱਸਿਆ ਵੀ ਕਾਰਾਂ ਵੀ ਰੋਕ ਲੈਂਦੇ ਹੋ, ਬੁਲਟ ਵੀ ਰੋਕ ਲੈਂਦੇ ਹੋ, ਘਰ ਦੇ ਕੰਮ ਵੇਲੇ ਜਿਹੜੇ ਤੁਹਾਡੇ ਘਰ ਦੇ ਮਾਂ-ਬਾਪ ਨੇ, ਉਹਨਾਂ ਨੂੰ ਕਿੰਨਾ ਕੁ ਸੁਖਾਲਾ ਹੋ ਜਾਂਦਾ ਤੁਹਾਡੇ ਲੰਬੇ ਕੱਦ ਕਰਕੇ?
ਹਾਂਜੀ, ਲੰਬੇ ਕੱਦ ਕਰਕੇ ਤਾਂ ਜੀ ਬਹੁਤ ਚੀਜ਼ਾਂ ਨੇ ਜੀ ਜਿਹੜੀਆਂ ਹੁਣ ਮੈਂ ਦੱਸ ਵੀ ਨਹੀਂ ਸਕਦਾ, ਕਿਉਂਕਿ ਉਹਨਾਂ ਨੇ ਜੇ ਕੋਈ ਇੱਦਾਂ ਦੇ ਕੰਮ ਨੇ ਜਿਹੜੇ ਉਹਨਾਂ ਨੇ ਮੈਨੂੰ ਇਹ ਹਾਕ ਮਾਰਨੀ ਹੈ ਕਿ ਆ ਜਾ ਸੁੱਖੇ ਪੁੱਤ, ਆਹ ਕੰਮ ਕਰਨਾ।
ਤੇ ਪਿੰਡ ਵਾਲੇ ਕੀ ਕਹਿੰਦੇ ਨੇ? ਕਦੀ ਪਿੰਡ ਵਾਲਿਆਂ ਦਾ ਕੋਈ ਕੰਮ ਫਸ ਜਾਂਦਾ ਹੋਵੇ?
ਬਥੇਰੀ ਵਾਰ ਜੀ, ਉਹ ਬਾਰ-ਬਾਰ ਘਰ ਉਹ ਕੋਠੀ ਹੈ, ਉਹਨਾਂ ਦੇ ਟਰਾਲੀਆਂ ਦੇ ਬੈੱਡ ਬੁੱਡ ਜਿੰਨੇ, ਕਿਉਂਕਿ ਉਹ ਭਾਰੇ ਬਹੁਤ ਨੇ, 20 ਫੁੱਟੀ ਟਰਾਲੀ ਆ, ਉਹਨਾਂ ਦੇ ਬੈੱਡ ਬੁੱਡ ਉਹ ਫਿਰ ਮੈਨੂੰ ਲੈ ਕੇ ਜਾਂਦੇ ਨੇ, ਕਹਿੰਦੇ ਨਾਲ ਲਾ ਕੇ ਚੁਕਾ ਦਿਓ। ਮੈਂ ਕਿਹਾ ਕੋਈ ਗੱਲ ਨਹੀਂ, ਚੁਕਾ ਦਿੰਦੇ।
ਅਖੀਰ 'ਚ ਕੀ ਕਹਿਣਾ ਚਾਹੋਗੇ ਪੰਜਾਬ ਦੇ ਖਾਸ ਕਰ ਨੌਜਵਾਨ?
ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਮਾਂ ਪਿਓ ਦੀ ਸੇਵਾ ਕਰੋ, ਮਾਂ ਪਿਓ ਦੇ ਕਹਿਣੇ 'ਚ ਰਹੋ ਅਤੇ ਨਸ਼ਿਆਂ ਤੋਂ ਦੂਰ ਰਹੋ, ਖੁਰਾਕਾਂ ਖਾਓ, ਸਿਹਤ ਬਣਾਓ।
ਹਾਂਜੀ, ਮੇਰਾ ਨਾਮ ਜੀ ਜਥੇਦਾਰ ਨਾਨਕ ਸਿੰਘ ਅਤੇ ਮੇਰੇ ਗਰੁੱਪ ਦਾ ਨਾਮ ਦਲੇਰ ਖਾਲਸਾ ਇੰਟਰਨੈਸ਼ਨਲ ਗੱਤਕਾ ਗਰੁੱਪ ਜੀ, ਨਵਾਂ ਸ਼ਹਿਰ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਤੇ ਤੁਹਾਡੇ ਨਾਲ ਜਿਹੜੇ ਸੁਖਦੇਵ ਸਿੰਘ ਸੁੱਖਾ ਬਾਬਾ ਜੀ ਨੇ, ਕਿੰਨੇ ਕੁ ਸਮੇਂ ਤੋਂ ਤੁਹਾਡੇ ਨਾਲ ਇਹ ਜੁੜੇ ਨੇ ਤੇ ਕਿੱਦਾਂ ਤੁਹਾਡਾ ਇਹਨਾਂ ਨਾਲ ਮੇਲ ਮਿਲਾਪ?
ਇਹ ਤਕਰੀਬਨ 3 ਸਾਲ ਹੋ ਗਏ ਆ ਜੀ ਬਾਬਾ ਜੀ ਨੂੰ ਜੁੜਿਆਂ ਨੂੰ।
ਜੀ।
ਅਤੇ ਮੇਲ ਮਿਲਾਪ ਹੋਇਆ ਜੀ, ਪਹਿਲੀ ਇੰਟਰਵਿਊ ਜਦੋਂ ਹੋਈ ਉਸ ਟਾਈਮ ਹੋਇਆ ਸੀ ਜੀ, ਅਤੇ ਇਹਨਾਂ ਨਾਲ ਆ ਕੇ ਰਾਬਤਾ ਕਾਇਮ ਕੀਤਾ ਅਤੇ ਪਹਿਲਾ ਟੂਰ ਸੀ ਸਿੰਗਾਪੁਰ ਦਾ ਜੀ, ਅਤੇ ਉਸ ਤੋਂ ਬਾਅਦ ਫਿਰ ਨਾਲ ਹੀ ਹੈ ਜੀ ਆਪਣੇ ਹੁਣ।
ਤੇ ਕਿੰਨਾ ਕੁ ਇਹਨਾਂ ਦੇ ਨਾਮ ਜਿਹੜੇ ਰਿਕਾਰਡ ਦਰਜ ਹੋ ਚੁੱਕੇ ਨੇ?
ਦੋ ਵਰਲਡ ਰਿਕਾਰਡ ਨਾਮ ਦਰਜ ਹੈ ਜੀ, ਅਤੇ ਇੱਕ ਤਾਂ ਹੈਗਾ ਜੀ ਅਮਰੀਕਾ ਬੁੱਕ ਆਫ ਰਿਕਾਰਡ, ਜਿਹਦੇ ਵਿੱਚ 2 ਗੱਡੀਆਂ ਰੋਕੀਆਂ ਜੀ 20 ਸੈਕਿੰਡ ਆਪਣੀ ਬਾਹਾਂ ਦੇ ਜ਼ੋਰ ਨਾਲ, ਅਤੇ ਇੱਕ ਹੈਗਾ ਜੀ ਵੈਬ ਵਰਲਡ ਰਿਕਾਰਡ, ਇੱਕ ਬਾਂਹ ਦੇ ਜ਼ੋਰ ਨਾਲ 3 ਮੋਟਰਸਾਈਕਲ ਰੋਕੇ ਜੀ 30 ਸੈਕਿੰਡ ਜੀ। ਅਤੇ ਹੁਣ ਤੀਸਰਾ ਤਿਆਰੀ ਹੈ ਜੀ ਪੂਰੀ ਏਸ਼ੀਆ ਬੁੱਕ ਆਫ ਰਿਕਾਰਡ ਵਿੱਚ, ਜਿਸ ਵਿੱਚ 14 ਬੁਲਟ ਮੋਟਰਸਾਈਕਲ ਰੋਕਣੇ ਆ ਜੀ।
ਦਲੇਰ ਖਾਲਸਾ ਹੈਗਾ, ਹੁਣ ਤੱਕ ਕਿੰਨੇ ਕੁ ਜਾਣੀ ਕਿ ਰਿਕਾਰਡ ਤੁਹਾਡੇ ਨਾਮ ਹੋ ਚੁੱਕੇ ਨੇ ਤੇ ਕਿੰਨੇ ਕੁ ਤੁਹਾਡੇ ਮੈਂਬਰ ਨੇ?
ਮੈਂਬਰ ਤਾਂ ਹੈਗੇ ਵੀਰ ਜੀ ਉਹੀ 14-15 ਜਾਣੇ ਜੀ। ਜੇ ਆਪਾਂ ਰਿਕਾਰਡਾਂ ਦੀ ਗੱਲ ਕਰੀਏ, ਰਿਕਾਰਡ ਇਸ ਟਾਈਮ 5 ਵਰਲਡ ਰਿਕਾਰਡ ਆਪਾਂ ਬਣਾਏ ਆ ਜੀ। ਅਤੇ ਜੇ ਅਵਾਰਡਾਂ ਦੀ ਗੱਲ ਕਰੀਏ, ਨੈਸ਼ਨਲ ਅਵਾਰਡ 2019 ਨਾਮ ਗਰੁੱਪ ਦੇ ਜੀ, ਉਸ ਤੋਂ ਬਾਅਦ ਭਾਰਤ ਦੀ ਸ਼ਾਨ ਅਵਾਰਡ 2020 ਇਸ ਗਰੁੱਪ ਦੇ ਨਾਮ ਹੋਇਆ ਜੀ। ਫਿਰ ਇੰਡੀਅਨ ਆਈਕਨ ਅਵਾਰਡ 2023 ਜੀ, ਇਹ ਗਰੁੱਪ ਦੇ ਨਾਮ ਹੋਇਆ। ਫਿਰ ਮਾਨ ਪੰਜਾਬ ਦਾ 2025 ਆਪਣੇ ਜਨਵਰੀ ਮਹੀਨੇ ਮਿਲਿਆ ਸੀ ਜੀ, ਉਹ ਉਸ ਗਰੁੱਪ ਦੇ ਨਾਮ ਹੋਇਆ। ਅਤੇ ਪਹਿਲਾ ਇਹ ਗੱਤਕਾ ਗਰੁੱਪ ਆ ਜੀ ਜਿਨ੍ਹਾਂ ਨੂੰ ਗੋਲਡ ਮੈਡਲ ਦੇ ਕੇ ਸੰਗਤ ਨੇ ਸਨਮਾਨਿਤ ਕੀਤਾ ਜੀ। ਅਤੇ ਬਾਕੀ ਆਹ ਹੁਣ ਨਵਾਂ ਇੱਕ ਹੋਇਆ ਜੀ ਰਿਕਾਰਡ ਮਿਲਿਆ ਜੀ, ਉਹ ਹੈਗਾ ਜੀ ਆਪਣਾ ਡਾਕਟਰ PPJ Abdul Kalam ਜੀ, ਭਾਰਤੀ ਰਤਨ ਸਨਮਾਨ ਜੀ, ਇਸ ਗਰੁੱਪ ਦੇ ਨਾਮ ਹੋਇਆ ਜੀ।
ਦਲੇਰ ਖਾਲਸਾ ਗਰੁੱਪ ਦਾ ਮੇਨ ਲਸ਼ਕਰ ਕੀ ਹੈ, ਕਿੱਥੇ ਤੱਕ, ਕਿਹੜੇ ਮੁਕਾਮ ਤੱਕ ਪਹੁੰਚਣਾ ਚਾਹੁੰਦੇ?
ਦੇਖੋ ਜੀ, ਮੁਕਾਮ ਤਾਂ ਜਿੱਥੇ ਮਹਾਰਾਜ ਨੇ ਰੱਖਣਾ ਜੀ ਉੱਥੇ ਰਹਿਣਾ ਪੈਂਦਾ ਹੈ ਜੀ।
ਠੀਕ ਹੈ ਜੀ, ਮਕਸਦ ਇਹ ਹੈ ਜੀ ਬਸ ਵੱਧ ਤੋਂ ਵੱਧ ਆਪਣੀ ਸਿੱਖੀ ਦਾ ਅਤੇ ਗੁਰੂ ਸਾਹਿਬ ਦੀ ਬਖਸ਼ੀ ਹੋਈ ਸ਼ਸਤਰ ਵਿੱਦਿਆ ਦਾ ਪ੍ਰਚਾਰ ਕਰੀਏ ਜੀ, ਉਹ ਕਰ ਵੀ ਰਹੇ ਹਾਂ ਜੀ। ਅਤੇ ਸਾਡਾ ਮੇਨ ਮਕਸਦ ਇਹ ਹੁੰਦਾ ਜੀ, ਜੋ ਵੀ ਵੀਰ ਨਸ਼ੇ ਕਰਦੇ ਆ ਜੀ ਅਤੇ ਉਹਨਾਂ ਨੂੰ ਬਚਾਇਆ ਜਾ ਸਕੇ ਜੀ। ਠੀਕ ਹੈ ਨਾ ਜੀ। ਅਤੇ ਸਾਡੀ ਬੇਨਤੀ ਵੀ ਇਹੀ ਆ ਨੌਜਵਾਨਾਂ ਨੂੰ ਵੀ ਭਾਈ ਨਸ਼ੇ ਨਾ ਕਰੋ ਜੀ, ਆਪਦਾ ਸਰੀਰ ਸਾਂਭੋ ਜੀ।
ਕਿੰਨੇ ਕੁ ਨੌਜਵਾਨ ਜਾਣੀ ਕਿ ਨਸ਼ੇ ਨੂੰ ਛੱਡ ਕੇ ਤੁਹਾਡੇ ਗਰੁੱਪ ਨਾਲ ਜੁੜੇ ਨੇ ਜਾਂ ਤੁਹਾਡੇ ਗਰੁੱਪ ਦੇ ਜਿਹੜੇ ਕੀ ਕਹਿੰਦੇ ਆ ਪ੍ਰਭਾਵਿਤ ਹੋਏ ਨੇ?
ਪ੍ਰਭਾਵਿਤ ਹੋਏ ਨੇ।
ਦੇਖੋ ਵੀਰ ਜੀ, ਜੋੜੀ ਤਾਂ ਬਹੁਤ ਘੱਟ ਆ, ਠੀਕ ਹੈ ਜੀ। ਅੱਗੇ ਜੋੜੇ ਸੀ ਪਹਿਲਾਂ, ਹੁਣ ਮੁੰਡੇ ਬਾਹਰ ਚਲੇ ਗਏ ਜੀ। ਅਤੇ ਤਕਰੀਬਨ ਇੱਦਾਂ ਫੋਨ ਬਹੁਤ ਆਉਂਦੇ ਆ ਜੀ, ਜਦੋਂ ਆਪਾਂ ਪੰਜਾਬ ਤੋਂ ਬਾਹਰ ਵੀ ਜਾਂ ਪੰਜਾਬ 'ਚ ਖੇਡਦੇ ਹਾਂ ਅਤੇ ਫੋਨ ਬਹੁਤ ਆਉਂਦੇ, ਬਾਬਾ ਜੀ ਵੀ ਅਸੀਂ ਪ੍ਰਣ ਕਰਦੇ ਹਾਂ ਅੱਜ ਤੋਂ ਬਾਅਦ ਕੇਸ ਨਹੀਂ ਕਟਾਵਾਂਗੇ।
ਇਹ ਪੰਜਾਬ ਸਰਕਾਰ ਦਾ ਇੱਕ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਯੁੱਧ ਨੇ।
ਦੇਖੋ ਬਹੁਤ ਵਧੀਆ ਹੈ ਜੀ, ਸਰਕਾਰ ਨੇ ਸੋਚਿਆ ਇਸ ਬਾਰੇ, ਠੀਕ ਹੈ ਜੀ। ਅਸੀਂ ਤਾਂ ਆਪ ਜੀ ਹੁਣ ਜਿਹੜਾ ਅਮਰੀਕਾ ਬੁੱਕ ਵਿੱਚ ਆਪਣਾ ਨਾਮ ਦਰਜ ਹੋਇਆ ਜੀ, ਇਹ ਆਪਣੇ ਪੰਜਾਬ ਸਰਕਾਰ ਨੂੰ ਅਤੇ ਆਪਣੇ ਪੰਜਾਬ ਪੁਲਿਸ ਨੂੰ ਸਮਰਪਿਤ ਕਰਨਾ ਹੈ ਜੀ, ਕਿਉਂਕਿ ਬਹੁਤ ਵਧੀਆ ਲਹਿਰ ਚੱਲ ਰਹੀ ਹੈ ਜੀ।
ਜਿਹੜੇ ਲੋਕ ਕਿੰਤੂ ਪਰੰਤੂ ਕਰਦੇ ਨੇ ਇਸ ਚੀਜ਼ ਨੂੰ ਲੈ ਕੇ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੇਰਾ ਤਾਂ ਇਹ ਸੋਚਣਾ, ਦੇਖੋ ਕੋਈ ਵੀ ਕੰਮ ਲੈ ਲਓ ਹੈ ਨਾ, ਕਿੰਤੂ ਪਰੰਤੂ ਹਰੇਕ 'ਚ ਹੁੰਦਾ ਜੀ।
ਕਿੱਦਾਂ ਦੇਖਦੇ ਹੋ ਤੁਹਾਡੇ ਗਰੁੱਪ ਵਿੱਚ ਇੰਨੇ ਲੰਬੇ ਕੱਦ ਕਾਠ ਵਾਲੇ ਸੁੱਖਾ ਬਾਬਾ ਜੀ ਨੇ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਗਰੁੱਪ ਲਈ ਵੀ ਤੇ ਆਪਣੇ ਪਰਸਨਲ ਤੌਰ ਤੇ?
ਦੇਖੋ ਮਾਣ ਤਾਂ ਮਹਿਸੂਸ ਹੁੰਦਾ ਹੈ ਜੀ, ਜਦੋਂ ਆਪਾਂ ਕਿਤੇ ਵੀ ਜਾਂਦੇ ਹਾਂ ਜੀ, ਚਾਹੇ ਇੰਡੀਆ ਹੋਈਏ ਚਾਹੇ ਇੰਡੀਆ ਤੋਂ ਬਾਹਰ ਜਾਂਦੇ ਹਾਂ ਜੀ। ਤੁਹਾਨੂੰ ਮੈਂ ਹੁਣ ਰੀਸੈਂਟਲੀ ਦੱਸਦਾ ਜੀ, ਮਲੇਸ਼ੀਆ ਗਏ ਸੀ, ਉੱਥੇ ਚੱਲ ਗਏ ਜੀ ਮੋਲ ਵਿੱਚ। ਜਿੱਦੇ ਅਸੀਂ ਮੋਲ 'ਚ ਗਏ ਹਾਂ ਜੀ, ਉੱਥੇ ਭੀੜ ਲੱਗ ਗਈ ਜੀ। ਬਾਬਾ ਜੀ ਨੇ ਇੰਨੀਆਂ ਫੋਟੋਆਂ ਧੋਈਆਂ, ਤਕਰੀਬਨ ਅੱਧਾ ਘੰਟਾ ਫੋਟੋ ਹੁੰਦੀਆਂ ਰਹੀਆਂ ਜੀ। ਮਾਣ ਤਾਂ ਮਹਿਸੂਸ ਹੁੰਦਾ ਹੈ ਜੀ।
ਜਿਹੜੇ ਆਪਣੇ 15 ਮੈਂਬਰ ਹੈਗੇ ਨੇ, ਉਹਨਾਂ ਦੇ ਕੱਦ ਕਾਠ ਕਿੱਦਾਂ ਦੇ ਹੈਗੇ?
ਨੋਰਮਲ ਹੀ ਹੈ ਜੀ, ਨੋਰਮਲ ਹੀ ਹੈ ਕੱਦ।
ਕਿੱਥੇ ਦੇਖਦੇ ਹੋ ਪੰਜਾਬ ਦੀ ਜਵਾਨੀ ਨੂੰ ਤੁਸੀਂ, ਜਿੱਦਾਂ ਕਿ ਤੋਹਮਤਾਂ ਲਾ ਕੇ?
ਵੀਰ ਜੀ ਮੈਂ ਤਾਂ ਵਾਰ ਵਾਰ ਇਹੀ ਕਹਿੰਦਾ, ਦੇਖੋ ਤੋਹਮਤਾਂ ਲਾਉਣ ਵਾਲੇ ਲਾਈ ਜਾਊਗੇ ਜੀ, ਠੀਕ ਹੈ ਜੀ, ਪਰ ਬਾਬਾ ਸੁੱਖਾ ਜੀ ਵਰਗੇ ਪੰਜਾਬ ਦੀ ਜਵਾਨੀ ਦੇ ਹੀ ਹੈ ਜੀ, ਜਿਨ੍ਹਾਂ ਨੇ 14-14 ਮੋਟਰਸਾਈਕਲ ਰੋਕੇ ਆ, ਦੋ ਦੋ ਗੱਡੀਆਂ ਰੋਕ ਕੇ ਵਰਲਡ ਰਿਕਾਰਡ ਕਾਇਮ ਕੀਤੇ ਆ। ਇਹ ਪੰਜਾਬ ਦੀ ਜਵਾਨੀ ਹੈ ਜੀ।
ਕੀ ਕਹਿਣਾ ਚਾਹੋਗੇ ਅਖੀਰ ਵਿੱਚ?
ਬਸ ਇਹੀ ਅਰਦਾਸ ਆ ਜੀ ਮਹਾਰਾਜ ਮੂਹਰੇ ਵੀ ਜਿੰਨੇ ਵੀ ਨੌਜਵਾਨ ਨਸ਼ੇ ਕਰਦੇ ਆ ਜੀ, ਮਹਾਰਾਜ ਕਿਰਪਾ ਕਰਨ ਜੀ, ਛੱਡ ਜਾਣ ਜੀ। ਕਿਉਂਕਿ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਹੈ ਵੀ ਆਪ ਦੇ ਜੇ ਮਾਂ ਪਿਓ ਦਾ ਜੀ, ਕਿਉਂਕਿ ਉਮੀਦਾਂ ਮਾਂ ਪਿਓ ਨੂੰ ਬੱਚਿਆਂ 'ਤੇ ਹੁੰਦੀਆਂ ਜੀ, ਠੀਕ ਹੈ ਜੀ, ਉਸ ਉਮੀਦਾਂ 'ਤੇ ਖਰੇ ਉਤਰੋ। ਅਤੇ ਲਾਸਟ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ, ਨਸ਼ਿਆਂ ਤੋਂ ਦੂਰ ਰਹੋ ਜੀ।